ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੈਂ ਗੁਰਚਰਨ ਸਿੰਘ ਬੱਬੀ, ਮੁਰਾਦਪੁਰ ਤੋਂ ਮਾਝਾ ਜ਼ੋਨ ਪ੍ਰਧਾਨ, ਭਗਵਾਨ ਵਾਲਮੀਕਿ ਏਕਤਾ ਧਰਮ ਸਮਾਜ ਸਾਡੀ ਸੰਸਥਾ ਹੈ ਜੀ।
ਕੀ ਕਹਿਣਾ ਚਾਹੁੰਦੇ ਜੋ ਤੁਸੀਂ?
ਅਸੀਂ ਕਹਿਣਾ ਇਹੋ ਚਾਹੁੰਦੇ ਹਾਂ ਜੀ, ਜੋ ਵੀ ਸਾਡੀ ਟੀਮ ਹੈ ਮਾਝਾ ਜ਼ੋਨ ਪ੍ਰਧਾਨ ਦੀ, ਸਾਨੂੰ ਜੋ ਸਾਡੇ ਪੰਜਾਬ ਪ੍ਰਧਾਨ ਨੇ ਸਾਨੂੰ ਜੋ ਦੱਸਿਆ ਵਾ ਕਿ ਆਪਣੀ ਟੀਮ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ, ਸੋ ਅਸੀਂ ਇਹ ਉਪਰਾਲਾ ਕੀਤਾ ਹੈ ਜੀ। ਇੱਕ ਤਾਂ ਸਾਡੀ ਟੀਮ ਜਿਹੜੀ ਆ, ਇਹ ਸਾਡੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਤੋਂ, ਇਹ ਸਾਡੇ ਹੈਗੇ ਆ ਜੀ ਚੇਅਰਮੈਨ ਤਰਨਤਾਰਨ ਤੋਂ, ਇੱਥੇ ਬੌਬੀ ਪ੍ਰਧਾਨ ਸੀ ਸਾਡੇ, ਕਿੱਧਰ ਗਏ?
ਹਾਂਜੀ ਹਾਂਜੀ, ਦੱਸੋ।
ਉਹ ਜਨਰਲ ਸੈਕਟਰੀ ਹੈ ਜੀ। ਅਸੀਂ ਜਿਹੜਾ ਆਪਣਾ ਸਮਾਜ ਦੇ ਵਿੱਚ ਨਸ਼ੇ ਪ੍ਰਤੀ ਗੰਦ ਪਿਆ ਹੋਇਆ ਨਾ ਜੀ, ਉਹਨੂੰ ਸਾਫ਼ ਕਰਨ ਦਾ ਇਹ ਅਸੀਂ ਨਿਰਣੇ ਉਠਾਇਆ ਵਾ ਵੀ ਇਹ ਸਾਫ਼ ਕਰਨਾ ਹੈ ਜੀ।
ਅ, ਤੁਹਾਡੀ ਸੰਸਥਾ ਵੱਲੋਂ ਹੋਰ ਕਿਹੜੇ ਕਾਰਜ ਕੀਤੇ ਜਾਂਦੇ ਨੇ?
ਸਾਡੀ ਸੰਸਥਾ ਵੱਲੋਂ ਜੀ, ਜਿਸ ਤਰ੍ਹਾਂ ਕੋਈ ਜ਼ਿਆਦਾ ਗਰੀਬ ਤੋਂ ਗਰੀਬ ਆ ਲੜਕੀਆਂ ਹੈ ਜੀ ਪਰਿਵਾਰ ਦੇ ਵਿੱਚ, ਉਹਨਾਂ ਦੀ ਜੋ ਵੀ ਮੈਰਿਜ ਦਾ ਖਰਚਾ ਹੈ ਨਾ ਜੀ, ਚਾਹ ਪਾਣੀ ਦਾ, ਰੋਟੀ ਪਾਣੀ ਦਾ, ਉਹ ਹੀ ਕਰਦੇ ਆ ਜੀ।
ਅੱਛਾ ਜੀ। ਅ, ਤੁਹਾਡੀ ਸੰਸਥਾ ਵੱਲੋਂ ਜਿੱਦਾਂ ਕਿਸੇ ਪ- ਅ, ਗਰੀਬ ਅ, ਸਮਾਜ ਦੇ ਨਾਲ ਧੱਕਾ ਹੋ ਰਿਹਾ ਹੈ, ਪਰਿਵਾਰ ਦੇ ਨਾਲ ਧੱਕਾ ਹੋ ਰਿਹਾ ਹੈ, ਤੁਹਾਡੀ ਸੰਸਥਾ ਉੱਥੇ ਜਾ ਕੇ ਖੜ੍ਹਦੀ?
ਉਹ ਪੂਰੀ ਪੂਰਾ ਸਟੈਂਡ ਲਊਗੀ ਜੀ ਪੂਰਾ। ਇੱਕ ਵਾਰੀ ਸਾਨੂੰ ਫੋਨ ਕਰਨ, ਸਾਨੂੰ ਪਤਾ ਲੱਗੇ, ਅਸੀਂ ਪੂਰਾ ਸਾਰੀ ਟੀਮ ਸਾਡੀ ਜਾ ਕੇ ਉੱਥੇ ਪੂਰਾ ਸਟੈਂਡ ਲਊਗੀ ਜੀ।
ਅੱਜ ਤੁਹਾਡੀ ਮੀਟਿੰਗ ਹੋਈ ਹੈ, ਕਿਹੜੇ ਅਹਿਮ ਫੈਸਲੇ ਲਏ ਗਏ, ਭਾਵਨਾਵਾਂ ਕੀ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਮੀਟਿੰਗ ਸਾਡੀ ਇਹੀ ਆ ਕਿ ਜੋ ਵੀ ਗਰੀਬ ਲੋਕਾਂ ਨਾਲ ਧੱਕਾ ਹੋਣ ਡਿਆ ਵਾ, ਉਹਦਾ ਸਟੈਂਡ ਲਵਾਂਗੇ ਔਰ ਗਰੀਬ ਲੋਕਾਂ ਦੀ ਮਦਦ ਕਰਾਂਗੇ।
ਠੀਕ ਹੈ, ਧੰਨਵਾਦ।
ਅ, ਨਸ਼ੇ ਪ੍ਰਤੀ ਤੁਸੀਂ ਤੁਹਾਡੀ ਸੰਸਥਾ ਜਿਹੜੀ ਹੈ ਕਿਹੋ ਜਿਹੇ ਕਾਰਜ ਕਰਦੀ ਪਈ ਹੈ?
ਦੇਖੋ ਜੀ, ਨਸ਼ੇ ਪ੍ਰਤੀ ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ ਲਿਖਾਓ, ਅੱਗੇ ਜਾ ਕੇ ਉਹਨਾਂ ਨੂੰ ਜੋ ਵੀ ਸ- ਸਹੀ ਜਿਹੜੀਆਂ ਸਹੂਲਤਾਂ ਵਾ ਉਹ ਦਵਾਈਆਂ ਜਾਣ। ਔਰ ਜਿਸ ਤਰ੍ਹਾਂ ਵੇਟ ਬੰਦ ਮੁੰਡੇ ਕਰਦੇ ਆ ਜੀ, ਉਹ ਵੇਟ ਦੀ ਵੀ ਅਸੀਂ ਮੰਗ ਰੱਖਾਂਗੇ ਸਰਕਾਰ ਕੋਲ ਵੀ ਵੀ ਇਹ ਸਾਡੇ ਇੱਥੇ ਨਾ ਇੱਕ ਉਹ ਖੋਲ੍ਹਿਆ ਜਾਵੇ ਕਲੱਬ, ਠੀਕ ਹੈ ਜੀ, ਜਿਮ ਖੋਲ੍ਹਿਆ ਜਾਵੇ। ਔਰ ਜੋ ਖਿਡਾਰੀ ਆ ਮੁੰਡੇ, ਉਹ ਵੀ ਸਾਨੂੰ ਅਸੀਂ ਮੰਗ ਕਰਦੇ ਵੀ ਉਹ ਵੀ ਇੱਥੇ ਜਿਹੜੀ ਵੀ ਨਾ ਕੋਈ ਨਾ ਕੋਈ, ਜਿਸ ਤਰ੍ਹਾਂ ਪਾਰਕਾਂ ਬਣੀਆਂ ਆ ਜਾਂ ਇਸ ਤਰ੍ਹਾਂ ਕੋਈ ਸਟੇਡੀਅਮ ਛੋਟਾ ਮੋਟਾ ਫਾਲਤੂ ਜਗ੍ਹਾ ਵੇਖ ਕੇ ਉਹ ਸਾਨੂੰ ਇੱਥੇ ਖੋਲ੍ਹਿਆ ਜਾਵੇ ਮੁਰਾਦਪੁਰ 'ਚ।
ਸਰਕਾਰਾਂ ਪ੍ਰਤੀ ਤੁਹਾਡੀ ਸੰਸਥਾ ਦੀ ਕੀ ਸੋਚ ਹੈ?
ਦੇਖੋ ਜੀ, ਸਰਕਾਰਾਂ ਪ੍ਰਤੀ ਤੇ ਇਹੋ ਹੀ ਸੋਚ ਹੈ ਜੀ, ਵੇਖੋ ਜੇ ਤੇ ਕੋਈ ਸਰਕਾਰ ਚੰਗਾ ਕੰਮ ਕਰੂਗੀ ਤਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਜੀ। ਜੇਕਰ ਉਹ ਵੀ ਉਹੋ ਜਿਹੇ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਕਰ ਗਈਆਂ, ਜੇ ਵੀ ਉਹ ਕੰਮ ਕਰਨਗੇ, ਫਿਰ ਸਾਡਾ ਕੋਈ ਸਾਥ ਨਹੀਂ।
ਠੀਕ ਹੈ।
ਠੀਕ।
ਹਾਂਜੀ।
ਧੰਨਵਾਦ।